ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਦੇ ਵਿੱਚ ਇੱਕ ਨਵੀਂ ਭਰਤੀ ਦਾ ਨੋਟੀਫਿਕੇਸ਼ਨ ਆਇਆ ਹੋਇਆ ਹੈ, ਜਿਸ ਦੇ ਵਿੱਚ ਤੁਹਾਡਾ ਕੋਈ ਵੀ ਪੇਪਰ ਨਹੀਂ ਹੋਊਗਾ। ਕੌਣ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦਾ ਹੈ, ਕਿਸ ਡਿਪਾਰਟਮੈਂਟ ਦੇ ਵਿੱਚ ਇਹ ਪੋਸਟਾਂ ਹੈ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ। ਤੇ ਸਾਰੇ ਜਾਣਿਆਂ ਨੇ ਮੇਰੇ ਨੰਬਰ ਦੇ ਉੱਤੇ ਮੈਸੇਜ ਜ਼ਰੂਰ ਕਰ ਲੈਣਾ ਹੈ। ਪੇਪਰਾਂ ਦੀ ਜਾਣਕਾਰੀ ਤੁਹਾਨੂੰ ਮੇਰੇ ਨੰਬਰ ਦੇ ਉੱਤੇ ਮਿਲੂਗੀ। ਕੋਈ ਵੀ ਨੋਟੀਫਿਕੇਸ਼ਨ ਆਉਂਦਾ ਹੈ, ਉਹ Telegram ਦੇ ਵਿੱਚ ਤੁਹਾਨੂੰ ਮਿਲ ਜੂਗੀ। Telegram ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਹੈ। ਆਹ ਸਾਰੀ PDF ਵੀ ਤੁਹਾਨੂੰ Telegram ਦੇ ਵਿੱਚ ਮਿਲ ਜੂਗੀ। Gk Facts search ਕਰ ਲਿਓ Telegram ਦੇ ਉੱਤੇ ਜਾ ਕੇ। ਚਲੋ ਹੁਣ ਆਪਾਂ ਦੇਖਦੇ ਹਾਂ ਨੋਟੀਫਿਕੇਸ਼ਨ ਇਹ ਕੀ ਹੈ, ਇਸ ਦੇ ਵਿੱਚ ਕੀ ਕੀ ਹੈ। ਕੇਨਰਾ ਬੈਂਕ ਦੀਆਂ ਇਹ ਟੋਟਲ 3000 ਦੇ ਕਰੀਬ ਵੈਕੈਂਸੀ ਹੈ ਜਿਹੜੀਆਂ ਇਹ ਆਊਟ ਹੋ ਚੁੱਕੀਆਂ ਏ, ਠੀਕ ਹੈ। ਇਹਨਾਂ ਨੂੰ ਭਰਨ ਦਾ ਜਿਹੜਾ ਫਾਰਮ ਹੈ ਇਹਨਾਂ ਦਾ, ਉਸਦੀ ਆਖਰੀ ਮਿਤੀ ਹੈ 4/10/2024, ਯਾਨੀ ਕਿ 4 ਅਕਤੂਬਰ ਤੱਕ ਤੁਸੀਂ ਇਹਨਾਂ ਦਾ ਫਾਰਮ ਹੈ ਜਿਹੜਾ ਉਹ ਅਪਲਾਈ ਕਰ ਸਕਦੇ ਆ, ਠੀਕ ਹੈ। ਤੇ ਇੱਥੇ ਪੂਰੇ ਇਹ ਭਾਰਤ ਦੀਆਂ ਟੋਟਲ 3000 ਪੋਸਟਾਂ ਹੈ, ਜਿਸ ਦੇ ਵਿੱਚ ਪੰਜਾਬ ਦੀਆਂ ਵੀ ਪੋਸਟਾਂ, ਚੰਡੀਗੜ੍ਹ, ਹਰਿਆਣਾ, ਜੰਮੂ ਕਸ਼ਮੀਰ, ਸਾਰੀਆਂ ਸਟੇਟਾਂ ਦੀਆਂ ਅਲੱਗ-ਅਲੱਗ ਪੋਸਟਾਂ ਇਹ ਡਿਵਾਈਡ ਕੀਤੀਆਂ ਹੋਈਆਂ। ਤੁਸੀਂ ਆਪਣੇ ਜਿੱਥੇ ਤੁਸੀਂ ਰਹਿੰਦੇ ਆ, ਉੱਥੇ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਆ। ਜਿਵੇਂ ਤੁਸੀਂ ਹਿਮਾਚਲ ਤੋਂ ਹੋ ਜਾਂ ਪੰਜਾਬ ਤੋਂ ਜਾਂ ਹਰਿਆਣੇ ਤੋਂ, ਤਾਂ ਤੁਸੀਂ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਵੀ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਆ, ਠੀਕ ਹੈ। ਸਭ ਇਹ ਸਾਰੀ ਡਿਟੇਲ ਹੈ ਜਿਹੜੀ ਇਹ ਤੁਹਾਨੂੰ ਮਿਲ ਜੂਗੀ Telegram ਦੇ ਵਿੱਚ। ਉੱਥੇ ਜਾ ਕੇ ਤੁਸੀਂ ਇਹ PDF ਚੰਗੀ ਤਰ੍ਹਾਂ ਪੜ੍ਹ ਲਿਓ ਤੇ ਜੇ ਤੁਸੀਂ ਐਲੀਜੀਬਲ ਹੋਏ ਤਾਂ ਇਹਨਾਂ ਪੋਸਟਾਂ ਲਈ ਅਪਲਾਈ ਤੁਸੀਂ ਕਰ ਸਕਦੇ ਆ, ਠੀਕ ਹੈ। ਚੰਡੀਗੜ੍ਹ ਯੂਟੀ ਦੀਆਂ 10 ਪੋਸਟਾਂ ਹੈ, ਜਿਸ ਦੇ ਲਈ ਪੰਜਾਬ ਤੇ ਹਰਿਆਣੇ ਦੇ ਜੋ ਕੈਂਡੀਡੇਟ ਆ ਉਹ ਵੀ ਅਪਲਾਈ ਕਰ ਸਕਦੇ ਆ। ਤੇ ਪੰਜਾਬੀ ਅਤੇ ਹਿੰਦੀ, ਠੀਕ ਹੈ, ਲੋਕਲ ਲੈਂਗੁਏਜ ਤੁਹਾਨੂੰ ਆਉਣੀ ਚਾਹੀਦੀ ਹੈ ਇਹਨਾਂ ਪੋਸਟਾਂ ਦੇ ਲਈ। ਚੰਡੀਗੜ੍ਹ ਦੇ ਵਿੱਚ ਵੀ ਹਿੰਦੀ ਅਤੇ ਪੰਜਾਬੀ ਚੱਲਦੀ ਹੈ, ਤਾਂ ਤੁਸੀਂ ਚੰਡੀਗੜ੍ਹ ਦੇ ਵਿੱਚ ਵੀ ਅਪਲਾਈ ਕਰ ਸਕਦੇ ਆ। ਇਸ ਤੋਂ ਇਲਾਵਾ ਹਰਿਆਣੇ ਦੇ ਵਿੱਚ ਵੀ ਅਪਲਾਈ ਕਰ ਸਕਦੇ ਆ। ਹਰਿਆਣੇ ਦੀਆਂ ਟੋਟਲ 100 ਪੋਸਟਾਂ ਹੈ, ਠੀਕ ਹੈ। ਅਲੱਗ-ਅਲੱਗ ਇਹ ਪੂਰੀ PDF ਦੇਖ ਲਿਓ, ਅਲੱਗ-ਅਲੱਗ ਕੈਟਾਗਰੀ ਵਾਈਜ਼, ਠੀਕ ਹੈ। ਉਸ ਤੋਂ ਬਾਅਦ ਪੰਜਾਬ ਦੀ ਜੇ ਆਪਾਂ ਗੱਲ ਕਰੀਏ, ਪੰਜਾਬ ਦੀਆਂ ਟੋਟਲ ਪੋਸਟਾਂ ਹੈਗੀਆਂ ਏ 80, ਠੀਕ ਹੈ। ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੀਆਂ 10 ਪੋਸਟਾਂ ਮਿਲਾ ਕੇ ਟੋਟਲ ਇਹ 190 ਦੇ ਕਰੀਬ ਪੋਸਟਾਂ ਆਪਣੀਆਂ ਬਣ ਜਾਂਦੀਆਂ, ਜਿਸ ਦੇ ਵਿੱਚ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਜਿਹੜੇ ਕੈਂਡੀਡੇਟ ਆ ਉਹ ਅਪਲਾਈ ਕਰ ਸਕਦੇ ਆ, ਠੀਕ ਹੈ। ਬਾਕੀ ਇਸ ਦੇ ਵਿੱਚ ਕੌਣ-ਕੌਣ ਅਪਲਾਈ ਕਰ ਸਕਦਾ ਹੈ, ਕੀ ਕੁਆਲੀਫਿਕੇਸ਼ਨ ਹੈ, ਉਹ ਸਾਰਾ ਕੁਛ ਇਸ PDF ਦੇ ਵਿੱਚ ਲਿਖਿਆ ਹੋਇਆ ਹੈ, ਠੀਕ ਹੈ। ਐਲੀਜੀਬਿਲਟੀ ਦੇਖ ਲਓ, ਭਾਰਤ ਦਾ ਨਾਗਰਿਕ ਹੋਣਾ ਚਾਹੀਦਾ ਹੈ, ਇਹ ਸਾਰਾ ਕੁਛ ਇਹ ਤੁਸੀਂ ਪੜ੍ਹ ਲਿਓ।
ਬਾਕੀ ਏਜ ਦੀ ਜੇ ਆਪਾਂ ਗੱਲ ਕਰੀਏ ਤਾਂ ਮਿਨੀਮਮ ਏਜ ਇਸ ਦੇ ਵਿੱਚ 20 ਸਾਲ ਹੈ ਅਤੇ ਮੈਕਸੀਮਮ ਏਜ 28 ਸਾਲ ਹੈ ਜਨਰਲ ਵਾਲਿਆਂ ਦੇ ਲਈ, ਠੀਕ ਹੈ। ਬਾਕੀ ਜੋ ਏਜ ਰਿਲੈਕਸੇਸ਼ਨ ਹੁੰਦੀ ਹੈ, ਉਹ ਮਿਲੂਗੀ ਅਦਰ ਕੈਟਾਗਰੀ ਨੂੰ, ਠੀਕ ਹੈ। 20 ਘੱਟ ਤੋਂ ਘੱਟ ਉਮਰ ਹੋਣੀ ਚਾਹੀਦੀ ਹੈ ਅਤੇ ਜਨਰਲ ਵਾਲਿਆਂ ਦੀ 28 ਤੋਂ ਵੱਧ ਨਹੀਂ ਹੋਣੀ ਚਾਹੀਦੀ, ਠੀਕ ਹੈ। ਬਾਕੀ ਜੋ ਛੋਟ ਹੈ, ਇਹ ਕੈਟਾਗਰੀ ਵਾਈਜ਼ ਇਹ ਦੇਖ ਲਓ, ਇਹ ਸਾਰਾ ਕੁਛ ਇਸ PDF ਦੇ ਵਿੱਚ ਲਿਖਿਆ ਹੋਇਆ। ਮੈਂ ਤੁਹਾਨੂੰ ਮੇਨ ਮੇਨ ਗੱਲਾਂ ਦੱਸ ਦਿੰਦਾ। ਐਜੂਕੇਸ਼ਨ ਕੁਆਲੀਫਿਕੇਸ਼ਨ ਕੀ ਚਾਹੀਦੀ ਹੈ? ਗ੍ਰੈਜੂਏਸ਼ਨ, ਘੱਟ ਤੋਂ ਘੱਟ ਗ੍ਰੈਜੂਏਸ਼ਨ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਜਿਨ੍ਹਾਂ ਨੇ ਸਿੰਪਲ BA ਕਰੀ ਹੋਈ ਹੈ, ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੈ ਅਤੇ ਇਸ ਦਾ ਕੋਈ ਵੀ ਪੇਪਰ ਨਹੀਂ ਹੋਊਗਾ। ਇੱਕ ਬਸ ਛੋਟਾ ਜਿਹਾ ਟੈਸਟ ਹੋਣਾ, ਲੈਂਗੁਏਜ ਟੈਸਟ, ਠੀਕ ਹੈ। ਜਿਵੇਂ ਆਪਣਾ ਪੰਜਾਬ ਦੇ ਵਿੱਚ ਪੰਜਾਬੀ ਦਾ ਟੈਸਟ ਹੋਊਗਾ, ਚੰਡੀਗੜ੍ਹ ਦੇ ਵਿੱਚ ਵੀ ਟੈਸਟ ਹੈ ਜਿਹੜਾ ਉਹ ਪੰਜਾਬੀ ਜਾਂ ਹਿੰਦੀ ਦਾ ਹੋਊਗਾ, ਠੀਕ ਹੈ। ਮਤਲਬ ਲੋਕਲ ਲੈਂਗੁਏਜ ਦਾ ਇਹਨਾਂ ਨੇ ਟੈਸਟ ਲਿਖਿਆ ਹੋਇਆ, ਤਾਂ ਪੰਜਾਬ ਦੇ ਵਿੱਚ ਪੰਜਾਬੀ ਦਾ ਛੋਟਾ ਜਿਹਾ ਇੱਕ ਟੈਸਟ ਹੋਊਗਾ, ਠੀਕ ਹੈ। ਬਾਕੀ ਹੋਰ ਕੋਈ ਜ਼ਿਆਦਾ ਇਸ ਦੇ ਵਿੱਚ ਨਹੀਂ ਹੈ, ਸਿੰਪਲ ਜਿਹਾ ਟੈਸਟ ਹੋਣਾ ਤੁਹਾਡਾ। ਪੂਰੀ PDF ਤੁਸੀਂ ਪੜ੍ਹ ਲਿਓ, ਮੈਂ ਤੁਹਾਨੂੰ ਮੇਨ ਮੇਨ ਪੁਆਇੰਟ ਹੈ ਜਿਹੜੇ ਉਹ ਇਸ ਦੇ ਵਿੱਚ ਦੱਸ ਦਿੰਦਾ ਹੈ, ਠੀਕ ਹੈ। ਅਤੇ ਸੈਲਰੀ ਵਗੈਰਾ ਕੀ ਹੈ, ਉਹ ਵੀ ਮੈਂ ਤੁਹਾਨੂੰ ਅੱਗੇ ਜਾ ਕੇ ਇੱਥੇ ਦੱਸ ਦਿੰਦਾ। ਇਸ ਦੇ ਵਿੱਚ ਤੁਹਾਨੂੰ ਟੋਟਲ ਸੈਲਰੀ ਮਿਲੂਗੀ 15,000, ਠੀਕ ਹੈ। 15,000 ਮਿਲਣਗੇ ਇਸ ਦੇ ਵਿੱਚ। 10,500 ਹੈ ਜਿਹੜੇ ਉਹ ਕੇਨਰਾ ਬੈਂਕ ਵੱਲੋਂ ਦਿੱਤੇ ਜਾਣਗੇ, ਬਾਕੀ 4500 ਹੈ ਜਿਹੜਾ ਉਹ ਇੱਥੇ ਗੌਰਮੈਂਟ ਵੱਲੋਂ ਦਿੱਤਾ ਜਾਊਗਾ, ਠੀਕ ਹੈ। ਟੋਟਲ 15,000 ਦੇ ਕਰੀਬ ਸੈਲਰੀ ਤੁਹਾਨੂੰ ਮਿਲੇਗੀ। ਅਤੇ ਜੇ ਆਪਾਂ ਕੰਮ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਜੋ ਬੈਂਕ ਦੇ ਕੰਮ ਦੇ ਘੰਟੇ ਹੁੰਦੇ ਆ ਟੋਟਲ, ਉਹ ਤੁਹਾਨੂੰ ਕੰਮ ਕਰਨਾ ਪਊਗਾ ਅਤੇ ਜੇ ਕੰਮ ਜ਼ਿਆਦਾ ਹੈ ਤਾਂ ਤੁਹਾਨੂੰ ਥੋੜ੍ਹਾ ਬਹੁਤਾ ਰੁਕਣਾ ਵੀ ਪੈ ਸਕਦਾ ਹੈ, ਠੀਕ ਹੈ। ਓਵਰ ਟਾਈਮ ਹੈ ਜਿਹੜਾ ਉਹ ਕੁਛ ਵੀ ਤੁਹਾਨੂੰ ਨਹੀਂ ਮਿਲੂਗਾ। ਲੀਵ ਦੀ ਜੇ ਆਪਾਂ ਗੱਲ ਕਰੀਏ ਤਾਂ ਤੁਹਾਨੂੰ 12 CL ਮਿਲਣਗੀਆਂ ਇੱਕ ਸਾਲ ਦੇ ਵਿੱਚ, ਠੀਕ ਹੈ। ਮਤਲਬ ਇੱਕ ਮਹੀਨੇ ਦੀ ਇੱਕ ਆਪਾਂ ਮੰਨ ਕੇ ਚੱਲ ਸਕਦੇ ਹਾਂ ਅਤੇ ਤੁਸੀਂ ਚਾਰ ਤੋਂ ਜ਼ਿਆਦਾ ਲੀਵ ਇਕੱਠੀਆਂ ਨਹੀਂ ਲੈ ਸਕਦੇ, ਠੀਕ ਹੈ। ਜੇ ਤੁਹਾਨੂੰ ਕੋਈ ਐਮਰਜੈਂਸੀ ਹੈ ਤਾਂ ਤੁਸੀਂ ਚਾਰ ਛੁੱਟੀਆਂ ਇਕੱਠੀਆਂ ਲੈ ਸਕਦੇ ਆ ਇੱਕ ਟਾਈਮ ਦੇ ਉੱਤੇ, ਠੀਕ ਹੈ। ਉਸ ਤੋਂ ਬਾਅਦ ਹੋਲੀਡੇ ਜੋ ਵੀ ਹੁੰਦੀਆਂ ਏ, ਬੈਂਕ ਦੇ ਅਕੋਰਡਿੰਗ ਜੋ ਬੈਂਕਾਂ ਦੀਆਂ ਛੁੱਟੀਆਂ ਹੁੰਦੀਆਂ, ਉਹ ਤੁਹਾਨੂੰ ਮਿਲਣਗੀਆਂ, ਠੀਕ ਹੈ। ਉਸ ਤੋਂ ਬਾਅਦ ਜੋ ਹੋਰ ਮੇਨ ਪੁਆਇੰਟ ਹੈ, ਉਹ ਤੁਸੀਂ ਇੱਥੇ ਪੜ੍ਹ ਲਓ। ਰਜਿਸਟ੍ਰੇਸ਼ਨ ਤੁਸੀਂ ਇਹਨਾਂ ਦੀ ਵੈਬਸਾਈਟ ਦੇ ਉੱਤੇ ਜਾ ਕੇ ਕਰ ਸਕਦੇ ਆ, ਠੀਕ ਹੈ। 4 ਅਕਤੂਬਰ ਲਾਸਟ ਡੇਟ ਹੈ, ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਇਹ ਕਰ ਲਓ। ਸਿਲੈਕਸ਼ਨ ਪ੍ਰੋਸੈਸ ਕਿਸ ਤਰ੍ਹਾਂ ਤੁਹਾਡਾ ਹੋਣਾ ਹੈ? ਸਭ ਤੋਂ ਪਹਿਲਾਂ ਤੁਸੀਂ ਅਪਲਾਈ ਕਰੋਗੇ ਨਾ ਪੋਸਟਾਂ ਦੇ ਲਈ, ਠੀਕ ਹੈ। ਉਸ ਤੋਂ ਬਾਅਦ ਮੈਰਿਟ ਲਿਸਟ ਬਣੂਗੀ ਤੁਹਾਡੇ ਨੰਬਰਾਂ ਦੇ ਹਿਸਾਬ ਦੇ ਨਾਲ, ਪਲੱਸ 2 ਦੇ ਵਿੱਚ ਜੋ ਤੁਹਾਡੇ ਨੰਬਰ ਹੋਣਗੇ, ਠੀਕ ਹੈ, ਉਸ ਦੇ ਹਿਸਾਬ ਨਾਲ। ਇੱਥੇ ਇਹਨਾਂ ਨੇ ਪਲੱਸ 2 ਹੀ ਲਿਖਿਆ ਹੋਇਆ, ਪਰ ਕੁਆਲੀਫਿਕੇਸ਼ਨ ਹੈ ਜਿਹੜੀ ਉਹ ਇਹਨਾਂ ਨੇ ਗ੍ਰੈਜੂਏਸ਼ਨ ਮੰਗੀ ਹੋਈ ਹੈ, ਠੀਕ ਹੈ। ਪਲੱਸ 2 ਦੀ ਪਰਸੈਂਟੇਜ ਦੇਖੀ ਜਾਊਗੀ ਇਸ ਦੇ ਵਿੱਚ, ਜਾਂ ਫਿਰ ਡਿਪਲੋਮਾ ਕੋਈ ਜੇ ਤੁਸੀਂ ਕੀਤਾ ਹੋਇਆ ਉਸ ਦੀ ਪਰਸੈਂਟੇਜ ਦੇਖੀ ਜਾਊਗੀ, ਠੀਕ ਹੈ। ਗ੍ਰੈਜੂਏਸ਼ਨ ਇੱਥੇ ਇਹਨਾਂ ਨੇ ਮੈਂਸ਼ਨ ਨਹੀਂ ਕੀਤਾ ਹੋਇਆ, ਸੋ ਮੇਰੇ ਹਿਸਾਬ ਨਾਲ ਪਲੱਸ 2 ਦੇ ਹੀ ਨੰਬਰ ਇਹ ਦੇਖਣਗੇ ਅਤੇ ਫਿਰ ਜਿਨ੍ਹਾਂ ਦੀ ਮੈਰਿਟ ਹਾਈ ਹੋਊਗੀ, ਉਹਨਾਂ ਨੂੰ ਅਗਲੇ ਪ੍ਰੋਸੈਸ ਦੇ ਲਈ ਬੁਲਾਇਆ ਜਾਊਗਾ, ਠੀਕ ਹੈ। ਉਸ ਤੋਂ ਬਾਅਦ ਫਿਰ ਜਿਹੜੀ ਫੀਸ ਦੀ ਜੇ ਆਪਾਂ ਗੱਲ ਕਰੀਏ, ਫੀਸ ਕਿੰਨੀ ਹੈ, ਤਾਂ SC, ST, PWBD ਜੋ ਕੈਂਡੀਡੇਟ ਹੈ, ਉਹਨਾਂ ਦੇ ਲਈ ਕੋਈ ਵੀ ਫੀਸ ਨਹੀਂ ਹੈ ਅਤੇ ਜਨਰਲ ਵਾਲਿਆਂ ਲਈ 500 ਫੀਸ ਹੈ, ਠੀਕ ਹੈ। SC, ST ਲਈ ਕੋਈ ਵੀ ਫੀਸ ਨਹੀਂ ਹੈ। ਅਪਲਾਈ ਤੁਸੀਂ ਕਿਸ ਤਰ੍ਹਾਂ ਕਰਨਾ, ਇਹ ਸਾਰਾ ਕੁਛ ਇਸ ਦੇ ਵਿੱਚ ਲਿਖਿਆ ਹੋਇਆ। ਬਾਕੀ ਹੋਰ ਸਾਰਾ ਕੁਛ ਇਹ ਇੰਸਟਰਕਸ਼ਨਸ ਆ ਜਿਹੜੀਆਂ, ਦੇਖ ਲਿਓ। ਫੋਟੋਗ੍ਰਾਫ ਤੁਹਾਡੀ ਚਾਹੀਦੀ ਹੈ, ਸਿਗਨੇਚਰ ਵਗੈਰਾ ਚਾਹੀਦਾ ਹੈ, ਥੰਬ ਇੰਪ੍ਰੈਸ਼ਨ ਲੱਗੂਗਾ ਤੁਹਾਡਾ, ਠੀਕ ਹੈ, ਹੈਂਡ ਰਿਟਨ ਡਿਕਲੇਰੇਸ਼ਨ ਲੱਗੂਗੀ। ਇਹ ਸਾਰਾ ਕੁਝ ਤੁਸੀਂ ਦੇਖ ਲਿਓ, ਤੁਹਾਡੇ ਸਿਗਨੇਚਰ ਹੋਣਗੇ। ਇਹ ਸਾਰੀ ਡਿਟੇਲ ਹੈ ਜਿਹੜੀ ਚੰਗੀ ਤਰ੍ਹਾਂ ਪੜ੍ਹ ਲਿਓ, ਜਾਂ ਫਿਰ ਤੁਸੀਂ ਇਹ ਫਾਰਮ ਹੈ ਜਿਹੜਾ ਕਿਤੋਂ ਅਪਲਾਈ ਕਰਵਾ ਸਕਦੇ ਆ, ਪਰ ਜਿੱਥੋਂ ਵੀ ਤੁਸੀਂ ਅਪਲਾਈ ਕਰਨਾ ਹੈ ਜਾਂ ਕਰਵਾਉਣਾ ਹੈ ਤਾਂ ਕੋਲ ਬੈਠ ਕੇ ਚੰਗੀ ਤਰ੍ਹਾਂ ਸਾਰਾ ਕੁਛ ਆਪ ਪੜ੍ਹ ਕੇ ਕਰਵਾਇਓ, ਤਾਂ ਜੋ ਕੋਈ ਗਲਤੀ ਨਾ ਹੋਵੇ, ਠੀਕ ਹੈ। ਕਈ ਵਾਰ ਫਾਰਮ ਭਰਨ ਵੇਲੇ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਨੇਮ ਦੇ ਵਿੱਚ ਅਤੇ ਬਾਅਦ ਦੇ ਵਿੱਚ ਤੁਹਾਨੂੰ ਫਿਰ ਦਿੱਕਤ ਆਉਂਦੀ ਹੈ। ਸੋ ਇਹਨਾਂ ਦਿੱਕਤਾਂ ਤੋਂ ਬਚਣ ਲਈ ਤੁਸੀਂ ਇਹ ਜਿਹੜਾ ਖੁਦ ਹੀ ਕੋਲ ਬੈਠ ਕੇ ਅਪਲਾਈ ਕਰਵਾਇਓ। ਇਸ ਤੋਂ ਬਾਅਦ ਆ PDF ਦੇ ਵਿੱਚ ਦੇਖ ਲਓ, ਜ਼ਿਲ੍ਹਾ ਵਾਈਜ਼ ਵੈਕੈਂਸੀਆਂ ਜਿਹੜੀਆਂ ਇਹ ਇਹਨਾਂ ਨੇ ਦੱਸੀਆਂ ਹੋਈਆਂ ਟੋਟਲ, ਠੀਕ ਹੈ। ਜੇ ਆਪਾਂ ਹਰਿਆਣੇ ਦੀ ਗੱਲ ਕਰੀਏ ਤਾਂ 100 ਵੈਕੈਂਸੀਆਂ ਜਿਹੜੀਆਂ ਅਲੱਗ-ਅਲੱਗ ਇਹ ਜ਼ਿਲ੍ਹੇ, ਜਿਵੇਂ ਅੰਬਾਲੇ ਦੀਆਂ 3 ਵੈਕੈਂਸੀਆਂ, ਭਿਵਾਨੀ ਦੀਆਂ 3 ਹੈ, ਫਰੀਦਾਬਾਦ ਦੀਆਂ 11 ਹੈ, ਗੁਰੂਗ੍ਰਾਮ ਦੀਆਂ 13 ਵੈਕੈਂਸੀਜ਼ ਹੈ, ਠੀਕ ਹੈ, ਕੁਰੂਕਸ਼ੇਤਰ ਦੀਆਂ 5 ਹੈ, ਕਰਨਾਲ ਦੀਆਂ 13 ਹੈ। ਇਸ ਤਰ੍ਹਾਂ ਇਹ ਸਾਰੀ ਵੰਡ ਇਹ ਕਰੀ ਹੋਈ ਹੈ। ਹਿਮਾਚਲ ਦੀਆਂ ਦੇਖ ਲਓ ਇੱਥੇ, ਜੰਮੂ ਕਸ਼ਮੀਰ, ਪੰਜਾਬ ਦੀਆਂ ਤੁਹਾਨੂੰ ਮੈਂ ਦਿਖਾ ਦਿੰਦਾ ਜ਼ਿਲ੍ਹਾ ਵਾਈਜ਼ ਪੰਜਾਬ ਦੀਆਂ ਵੈਕੈਂਸੀਜ਼। ਜ਼ਿਲ੍ਹੇ ਦੇ ਵਿੱਚ ਅਪਲਾਈ ਕਰਨ ਦਾ ਤੁਹਾਨੂੰ ਇਹ ਫਾਇਦਾ ਹੋਊਗਾ ਕਿ ਤੁਹਾਡੇ ਘਰ ਦੇ ਨੇੜੇ ਤੁਹਾਨੂੰ ਜੋਬ ਹੈ ਜਿਹੜੀ ਉਹ ਮਿਲ ਜੂਗੀ। ਜਿਵੇਂ ਅੰਮ੍ਰਿਤਸਰ ਦੀਆਂ 7 ਵੈਕੈਂਸੀਆਂ ਏ, ਬਠਿੰਡੇ ਦੀਆਂ 6 ਵੈਕੈਂਸੀਆਂ ਏ, ਬਾਕੀ ਫਤਿਹਗੜ੍ਹ ਸਾਹਿਬ ਦੀਆਂ 3 ਹੈ, ਠੀਕ ਹੈ। ਜਿੱਥੇ ਜਿੱਥੇ ਇਹਨਾਂ ਦੀਆਂ ਬ੍ਰਾਂਚਾਂ ਬੈਂਕ ਦੀਆਂ, ਉੱਥੇ ਉੱਥੇ ਵੈਕੈਂਸੀ ਹੋਊਗੀ। ਲੁਧਿਆਣਾ ਦੀਆਂ 8 ਹੈ, ਠੀਕ ਹੈ।
ਰੂਪਨਗਰ ਦੀਆਂ ਦੋ ਹੈ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੀਆਂ ਪੰਜ ਵੈਕੈਂਸੀਆਂ ਹੈ, ਸੰਗਰੂਰ ਦੀ ਇੱਕ ਹੈ, ਠੀਕ ਹੈ, ਸ਼ਹੀਦ ਭਗਤ ਸਿੰਘ ਨਗਰ ਦੀਆਂ ਚਾਰ ਹੈ, ਤਰਨ ਤਾਰਨ ਦੀਆਂ ਦੋ ਹੈ। ਸੋ ਤੁਸੀਂ ਆਪਣੇ ਜਾਂ ਆਪਣੇ ਲਾਗ ਪਾਸ ਜ਼ਿਲ੍ਹਾ ਜੋ ਵੀ ਤੁਹਾਨੂੰ ਨੇੜੇ ਪੈਂਦਾ ਹੈ, ਉਸ ਦੇ ਵਿੱਚ ਅਪਲਾਈ ਕਰ ਲਿਓ ਅਤੇ ਪੂਰੀ PDF ਤੁਹਾਨੂੰ ਮੇਰੇ Telegram ਦੇ ਵਿੱਚ ਮਿਲ ਜੂਗੀ। ਉੱਥੇ ਤੁਸੀਂ ਇਹ ਸਾਰੀ ਡਿਟੇਲ ਹੈ ਜਿਹੜੀ ਉਹ ਦੇਖ ਸਕਦੇ ਆ, ਠੀਕ ਹੈ। ਅਤੇ ਜੇ ਤੁਸੀਂ ਐਲੀਜੀਬਲ ਆ ਤਾਂ ਜ਼ਰੂਰ ਅਪਲਾਈ ਕਰਿਓ ਇਹਨਾਂ ਪੋਸਟਾਂ ਦੇ ਲਈ। 15,000 ਸੈਲਰੀ ਜਿਹੜੀ ਸਟਾਰਟਿੰਗ ਹੈ, ਮੇਰੇ ਹਿਸਾਬ ਨਾਲ ਇੱਕ ਫਰੈਸ਼ਰ ਦੇ ਲਈ ਉਹ ਵਧੀਆ ਸੈਲਰੀ ਹੈ, ਠੀਕ ਹੈ। ਜੇ ਤੁਹਾਡਾ ਐਕਸਪੀਰੀਅੰਸ ਬਣ ਗਿਆ ਤਾਂ ਤੁਹਾਡੀ ਸੈਲਰੀ ਹੈ ਜਿਹੜੀ, ਬੈਂਕਿੰਗ ਲਾਈਨ ਦੇ ਵਿੱਚ ਸੈਲਰੀ ਵਧੀਆ ਹੁੰਦੀ ਹੈ। ਜੇ ਤੁਸੀਂ ਵਧੀਆ ਕੰਮ ਕੀਤਾ ਅਤੇ ਵਧੀਆ ਐਕਸਪੀਰੀਅੰਸ ਤੁਹਾਡਾ ਬਣ ਗਿਆ ਤਾਂ ਤੁਹਾਡੀ ਸਾਲ 2 ਸਾਲ ਬਾਅਦ 25 ਦੇ ਕਰੀਬ ਆਰਾਮ ਨਾਲ ਸੈਲਰੀ ਚਲੇ ਜਾਊਗੀ, ਜੇ ਤੁਸੀਂ ਇੱਥੇ ਕੰਮ ਕਰਕੇ 1-2 ਸਾਲ ਐਕਸਪੀਰੀਅੰਸ ਵਧੀਆ ਲੈ ਲਿਆ। ਤਾਂ ਜ਼ਰੂਰ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਿਓ ਅਤੇ ਨਾਲ ਦੀ ਨਾਲ ਹੋਰ ਪੋਸਟਾਂ ਦੀ ਵੀ ਤਿਆਰੀ ਤੁਸੀਂ ਕਰ ਸਕਦੇ ਆ, ਠੀਕ ਹੈ। ਬਹੁਤ ਸਾਰੇ ਸਟੂਡੈਂਟ ਮੈਨੂੰ ਮੈਸੇਜ ਕਰਕੇ ਕਈ ਵਾਰ ਬੋਲਦੇ ਆ ਕਿ ਸਾਨੂੰ ਕੋਈ ਜੋਬ ਦੱਸ ਦਿਓ, ਪ੍ਰਾਈਵੇਟ ਹੀ ਦੱਸ ਦਿਓ, ਤਾਂ ਤੁਹਾਡੇ ਲਈ ਇਹ ਬੈਸਟ ਮੌਕਾ ਹੈ, ਠੀਕ ਹੈ। ਬਾਕੀ PDF ਪੂਰੀ ਮਿਲ ਜੂਗੀ, Telegram ਦੇ ਉੱਤੇ ਮੈਸੇਜ ਕਰ ਲਿਓ, ਲਿੰਕ ਡਿਸਕ੍ਰਿਪਸ਼ਨ ਵਿੱਚ ਹੈ ਜਾਂ ਫਿਰ ਸਰਚ ਕਰਕੇ ਵੀ ਦੇਖ ਸਕਦੇ ਹੋ ਤੁਸੀਂ। ਧੰਨਵਾਦ।